Deshbani TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਮੈਂ ਨਿੰਦਰਪਾਲ ਸਿੰਘ ਚਾਕੀ ਔਰ ਦੋਸਤੋ, ਇਸ ਵਕਤ ਅਸੀਂ ਮੌਜੂਦ ਹਾਂ ਪਿੰਡ ਮਚਾਕੀ ਕਲਾਂ ਤੇ ਜਿੱਥੇ ਤੁਸੀਂ ਦੇਖ ਸਕਦੇ ਹੋ ਪਿੱਛੇ ਸੈਂਕੜਿਆਂ ਦਾ ਇਕੱਠ ਹੈ, ਟਰੈਕਟਰ ਲੈ ਕੇ ਕਿਸਾਨ ਇਕੱਠੇ ਹੋਏ ਨੇ। ਤੇ ਜਿਸ ਤਰ੍ਹਾਂ ਅੱਜ 26 ਜਨਵਰੀ ਨੂੰ ਗਣਤੰਤਰ ਦਿਵਸ ਵੱਡੇ ਰੂਪ ਦੇ ਵਿੱਚ ਆਪਣੇ ਪੂਰੇ ਭਾਰਤ ਦੇ ਵਿੱਚ ਮਨਾਇਆ ਜਾ ਰਿਹਾ ਹੈ ਤੇ ਉਸੇ ਹੀ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿਸਾਨਾਂ ਦੇ ਵੱਲੋਂ ਜਿਹੜਾ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਤੇ ਆਪਾਂ ਗੱਲਬਾਤ ਕਰਦੇ ਹਾਂ। ਸਾਡੇ ਨਾਲ ਇਸ ਵਕਤ ਮੌਜੂਦ ਨੇ ਸੁਖਪਾਲ ਸਿੰਘ ਭੰਗੂ ਪ੍ਰਧਾਨ ਜੀ। ਹਾਂਜੀ ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਸਭ ਤੋਂ ਪਹਿਲਾਂ ਅੱਛਾ, ਕਿਸ ਮੁੱਦਿਆਂ ਨੂੰ ਲੈ ਕੇ ਪ੍ਰਧਾਨ ਜੀ ਅੱਜ ਜਿਸ ਤਰ੍ਹਾਂ 26 ਜਨਵਰੀ ਔਰ ਗਣਤੰਤਰ ਦਿਵਸ ਨੂੰ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ ਔਰ ਦੂਸਰੇ ਪਾਸੇ ਕਿਸਾਨ ਜਿਹੜੇ ਵੱਡੇ ਬਹੁਤ ਵੱਡੀਆਂ ਤਾਦਾਦਾਂ ਦੇ ਵਿੱਚ ਟਰੈਕਟਰ ਲੈ ਕੇ ਜਿਹੜਾ ਟਰੈਕਟਰ ਰੋਸ ਮਾਰਚ ਕਰ ਰਹੇ ਨੇ?
ਜੀ। ਇਹ ਜੀ ਅਸੀਂ ਤੁਹਾਨੂੰ ਪਤਾ ਹੀ ਹੈ, ਖਨੌਰੀ ਬਾਰਡਰ ਚੱਲ ਰਿਹਾ, ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਰੱਖਿਆ ਮੰਗਾਂ ਦੇ ਬਾਬਤ ਇਹ ਉਸ ਐਮਸੀ ਦੀ ਕਿਰਾਇਆ ਰੱਖਿਆ ਵੀ ਇਹ ਕਰਾਉਣੀ ਆ ਤੇ ਵੱਡਾ ਮਤਲਬ ਵੀ ਟਰੈਕਟਰ ਮਚਾਕੀ ਕਲਾਂ ਦੇ 150 200 ਕਿਲੋਮੀਟਰ ਆਪਣਾ ਹੈਗਾ ਇਹ ਕਾਫਲਾ ਉਹਨਾਂ ਦਾ।
ਹੁਣ ਤੂੰ ਆਉਣਾ, ਤੂੰ ਆਉਣਾ ਤੇ ਗਿਆ ਭਜਾਉਣ ਦੀ ਅਗਲੀ।
ਜਿਹੜੇ ਅੱਗੇ ਮਤਲਬ ਮਚਾਕੀ ਕਲਾਂ ਦੇ ਸਾਰੇ ਤੱਕ ਪੁਲ ਤੋਂ ਲੈ ਕੇ ਵੱਡਾ ਟਰੈਕਟਰਾਂ ਦਾ ਕਾਫਲਾ ਨਿਕਲਿਆ। ਇਹ ਸਾਰੇ ਪਿੰਡ ਨੇ ਬਹੁਤ ਸਹਿਯੋਗ ਦਿੱਤਾ।
ਕੀ ਪ੍ਰਧਾਨ ਜੀ, ਜਿਹੜਾ ਟਰੈਕਟਰ ਰੋਸ ਮਾਰਚ ਆ ਪੂਰੇ ਪੂਰੇ ਪੰਜਾਬ ਦੇ ਵਿੱਚ ਹੈ ਜਾਂ ਆਪਣੇ ਡਿਸਟ੍ਰਿਕਟ ਦੇ?
ਨਹੀਂ, ਸਾਰੇ ਪੰਜਾਬ 'ਚ ਹੀ ਹੈ ਜੀ, ਸਾਰੇ 'ਚ ਹੀ ਰੱਖਿਆ ਗਿਆ।
ਅੱਛਾ, ਤੁਸੀਂ ਬਾਰਡਰ ਤੇ ਕੋਈ ਸਮਾਂ ਲਾ ਕੇ ਆਏ ਹੋ? ਡੱਲੇਵਾਲ ਸਾਹਿਬ ਜਿਸ ਤਰ੍ਹਾਂ ਮਰਨ ਵਰਤ ਤੇ ਬੈਠੇ ਨੇ, ਕਿੰਨਾ ਸਮਾਂ ਹੋ ਗਿਆ ਉਹਨਾਂ ਨੂੰ ਔਰ ਕਿਸ ਤਰ੍ਹਾਂ ਦੀ ਉੱਥੇ ਜਿਹੜੀ ਕਾਰਗੁਜ਼ਾਰੀ ਚੱਲ ਰਹੀ ਹੈ?
ਉਹ ਜੀ ਅਸੀਂ 26 ਤੋਂ ਨਾਗਾ ਨਹੀਂ ਪਾਇਆ ਸਾਡੇ ਪਿੰਡ ਮਚਾਕੀ ਕਲਾਂ ਨੇ। ਹੋਰ ਵੀ ਅਸੀਂ ਦੇਖਿਆ ਤੇ ਪਿੰਡ ਮਚਾਕੀ ਕਲਾਂ ਨੂੰ ਅਸੀਂ 10 ਬੰਦੇ, 7-8 ਬੰਦੇ ਬਿਲਕੁਲ ਅੱਜ 62 ਦਿਨ ਹੋ ਗਏ ਉਹਨਾਂ ਨੂੰ ਬੈਠਿਆਂ ਨੂੰ। ਅਸੀਂ ਮਤਲਬ ਸਾਡਾ ਪਿੰਡ ਹਫ਼ਤੇ ਬਾਅਦ, 5 ਦਿਨਾਂ ਬਾਅਦ ਅਸੀਂ ਜਾ ਰਹੇ ਹਾਂ। ਅਸੀਂ ਆ ਜਿਹੜੀ ਆ ਮਾਘੀ ਲੋਹੜੀ ਉੱਥੇ ਹੀ ਟਪਾਈ ਅਸੀਂ ਆਪਣੀ।
ਪਰਸਨਲੀ ਮਿਲ ਕੇ ਆਏ ਹੋ ਡੱਲੇਵਾਲ ਸਾਹਿਬ ਦੇ ਕੋਲੇ ਬੈਠ ਕੇ ਆਏ ਹੋ? ਹਾਲ ਚਾਲ ਪੁੱਛ ਕੇ ਆਏ ਹੋ?
ਹਾਂਜੀ, ਮੈਂ ਕੱਲ੍ਹ ਹੀ ਜਾ ਕੇ ਆਇਆ ਜੀ, ਪਰਿਵਾਰ ਨੂੰ ਲੈ ਕੇ ਨਾਲ, ਮਤਲਬ ਮੇਰੇ ਰਿਸ਼ਤੇਦਾਰ ਦੇ ਮੈਂ ਜਾ ਕੇ ਮਿਲਵਾ ਕੇ ਲਿਆ ਪੋਤਰੇ ਨੂੰ ਤੇ ਮਿਲ ਕੇ ਆਏ ਹਾਂ ਅਸੀਂ। ਤੇ ਮਤਲਬ ਉਹ ਹਾਲਾਤ ਤਾਂ ਉਹਨਾਂ ਦੇ ਹੈਗੇ, ਪਤਾ ਹੀ ਆਪਾਂ ਨੂੰ ਕਿਵੇਂ ਚੱਲ ਰਹੇ ਆ ਵੀ ਅਕਸਰ ਦੋ 62 ਦਿਨ ਹੋ ਗਏ ਆ ਵੀ ਡਾਊਨ ਹੀ ਆ। ਤੇ ਹੁਣ ਮਤਲਬ ਇਹ ਸਰਕਾਰਾਂ ਨੂੰ ਇਸ ਚੀਜ਼ ਨੂੰ ਮੰਨਣਾ ਚਾਹੀਦਾ ਵੀ ਇੰਨਾ ਤਾਂ ਕਸ਼ਟ ਉਹਨਾਂ ਨੇ ਕੱਟ ਲਿਆ 62 ਦਿਨ ਦਾ, ਹਜੇ ਹੋਰ ਕਿੰਨਾ ਕਟਾਉਣਾ ਉਹਨਾਂ ਨੇ।
ਫਿਰ ਇੱਕ ਪਾਸੇ ਐਡੇ ਵੱਡੇ ਲੀਡਰ ਆ ਜਿਹੜੇ ਮਰਨ ਵਰਤ ਤੇ ਬੈਠੇ ਆ, ਨਾਲ ਬਹੁਤ ਸਾਰੇ ਕਿਸਾਨ ਵੀ ਨੇ, ਬਹੁਤ ਸਾਰੀਆਂ ਜਥੇਬੰਦੀਆਂ ਨੇ ਤੇ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਕਿਸ ਤਰ੍ਹਾਂ ਦੇ ਉੱਥੇ ਪ੍ਰਬੰਧ ਕੀਤੇ ਗਏ ਨੇ? ਕੀ ਸਰਕਾਰ ਦੇ ਕਿਸੇ ਵੱਡੇ ਅਧਿਕਾਰੀਆਂ ਦੇ ਨਾਲ ਕੋਈ ਤੁਹਾਡੀ ਜਥੇਬੰਦੀਆਂ ਦੀ ਗੱਲਬਾਤ ਹੋਈ ਹੈ?
ਉਹ ਜੀ ਮੀਟਿੰਗਾਂ ਮਤਲਬ ਪਹਿਲਾਂ ਮਿਲਣ ਆਉਂਦੇ ਸੀ ਤਾਂ ਜਾਂਦੇ ਸੀ। ਹੁਣ ਵੀ ਜਿਹੜਾ ਉਦਣ ਆਪਣਾ ਇਹਨਾਂ ਨੇ ਚਲਾਇਆ ਵੀ ਐਮਰਜੈਂਸੀ ਸਲਿੱਪ ਦਿੱਤੀ ਆ ਵੀ ਭਾਈ ਉਹ ਛਾਲੀਆਂ ਆ ਗਈਆਂ ਸੀ, ਉਹਨਾਂ ਨੂੰ ਬਹੁਤ ਸਵੀਅਰ ਹੋ ਗਏ ਸੀ ਵੀ ਜ਼ਿਆਦਾ ਹੋ ਗਏ ਸੀ ਢਿੱਲੇ, ਤੇ ਉਹਦਾ ਕਰਕੇ ਇਲਾਜ ਨੂੰ ਚਾਲੂ ਉਹਨਾਂ ਨੇ ਮੰਨਣਾ ਨਹੀਂ ਸੀ। ਉਹ ਵੀ ਆਪਣੇ ਲੋਕਾਂ ਦੀ ਕਰਕੇ ਮੰਨਿਆ ਨਹੀਂ ਤੇ ਉਹਨਾਂ ਨੇ ਮੰਨਣ ਵਾਲੇ ਬੰਦੇ ਨਹੀਂ ਜਗਜੀਤ ਸਿੰਘ ਡੱਲੇਵਾਲ, ਕਿ ਉਹਨਾਂ ਨੇ ਉਹਨਾਂ ਦੀ ਆਪਦੀ ਸ਼ਹੀਦੀ ਬਹਾਦਰੀ ਸੀ, ਮੰਨਣ ਵਾਲੇ ਨਹੀਂ।
ਯੂਥ ਦਾ ਇਸ ਵਾਰ ਕਿਸ ਤਰ੍ਹਾਂ ਦੀ ਸਪੋਰਟ ਹੈ, ਯੂਥ ਵੱਲੋਂ ਕਿੰਨਾ ਕੁ ਸਹਿਯੋਗ ਮਿਲ ਰਿਹਾ ਇਸ ਵਾਰ?
ਨਹੀਂ, ਬਹੁਤ ਹੁਣ ਮਿਲ ਰਿਹਾ ਜੀ, ਐਵੇਂ ਕਹੀਏ ਪਿੰਡਾਂ 'ਚ ਬਹੁਤ ਹੀ ਜ਼ਿਆਦਾ ਆ, ਮਿਲ ਰਿਹਾ ਤੇ ਮਤਲਬ ਬਹੁਤ ਹੀ ਜ਼ਿਆਦਾ।
ਸੋ ਸਾਥੀਓ, ਇਸ ਵਕਤ ਆਪਣੇ ਨਾਲ ਇੱਥੇ ਧਾਲੀਵਾਲ ਸਾਹਿਬ ਮੌਜੂਦ ਨੇ, ਜਿਹੜੇ ਪਿੰਡ ਮਚਾਕੀ ਕਲਾਂ ਦੇ ਆਗੂ ਨੇ। ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਧਾਲੀਵਾਲ ਸਾਹਿਬ, ਸਭ ਤੋਂ ਪਹਿਲਾਂ ਤਾਂ ਆਪਾਂ ਪੁੱਛਾਂਗੇ ਕਿ ਮਾਨ ਸਾਹਿਬ ਦਾ ਜਿਹੜਾ ਇੱਥੇ ਦਾ ਦੌਰਾ ਸੀ, ਵੱਡੇ ਪ੍ਰੋਜੈਕਟਾਂ ਦਾ ਉਹਨਾਂ ਨੇ ਐਲਾਨ ਕਰਨਾ ਸੀ, ਉਹ ਅਚਨਚੇਤ ਕਿਉਂ ਸਰਕਾਰ ਨੂੰ ਬਦਲਣਾ ਪਿਆ? ਕਿਤੇ ਇਹ ਤਾਂ ਨਹੀਂ ਮੁੱਖ ਮੁੱਦਾ ਸੀ ਕਿਤੇ ਵੀ ਟਰੈਕਟਰ ਰੋਸ ਮਾਰਚ ਕਰ ਰਹੇ ਨੇ ਕਿਸਾਨ, ਕਿਤੇ ਸਾਨੂੰ ਨਾ ਰੋਕ ਲੈਣ?
ਨਹੀਂ, ਇਹਦੇ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ। ਜੋ ਕੋਈ ਆਏ ਕੋਈ ਖਾਲਿਸਤਾਨ ਦੇ ਕੋਈ ਹਰੀ ਨੂੰ ਹਾਂ ਹਾਂ
ਉਹ ਅਲੱਗ ਇੱਕ ਪੈਟਰਨ। ਮੈਂ ਕਹਿ ਰਿਹਾ ਵੀ ਸ਼ਾਇਦ ਕੋਈ ਉਹਨਾਂ ਨੂੰ ਮਾਨ ਸਾਹਿਬ ਨੂੰ, ਸਰਕਾਰ ਨੂੰ ਲੱਗਿਆ ਹੋਵੇ ਵੀ ਟਰੈਕਟਰ ਲੈ ਕੇ ਆਉਣਗੇ ਕਿਸਾਨ, ਕੋਈ ਸਾਨੂੰ ਨਾ ਰੋਕਣ।
ਨਹੀਂ, ਇਹ ਤਾਂ ਜੀ ਸੈਂਟਰ ਸਰਕਾਰ ਦੇ ਵਿਰੋਧ 'ਚ ਕੀਤਾ ਹੈ।
ਜੀ।
ਸਾਨੂੰ ਉੱਥੋਂ ਮਤਲਬ ਆਇਆ ਸੀਗਾ ਸੱਦਾ।
ਤੇ ਕੀ ਲੱਗਦਾ ਹੈ, ਕਿੰਨਾ ਸਮਾਂ ਹੋ ਗਿਆ, ਡੱਲੇਵਾਲ ਸਾਹਿਬ ਵੀ ਆ, ਹੋਰ ਬਹੁਤ ਸਾਰੇ ਕਿਸਾਨ ਵੀ ਪਹਿਲਾਂ ਮਰਨ ਵਰਤ ਤੇ ਬੈਠ ਗਏ ਸੀ ਨਾਲ, MSP ਕਿਉਂ ਨਹੀਂ ਦੇ ਰਹੀ ਸਰਕਾਰ? ਕਾਰਨ ਕੀ ਹੈ? ਕਿਸ ਦੇ ਵੱਡੇ ਹੱਥ ਕਿਹਨਾਂ ਦੇ ਮੰਨਦੇ ਹੋ ਇਹਦੇ ਵਿੱਚ?
ਇਹ ਜਿਹੜਾ ਜੀ 20 ਜੋ ਲੱਗਿਆ ਸੀਗਾ ਧਰਨਾ, ਉਦੋਂ ਇਹਨਾਂ ਨੇ ਸਾਡੀਆਂ ਮੰਗਾਂ ਜਿਹੜੀਆਂ ਮੰਨੀਆਂ ਸੀ ਉਹ ਲਾਗੂ ਨਹੀਂ ਕੀਤੀਆਂ ਜੀ।
ਜੀ।
ਉਹਦੇ ਪਰਖਾਏ ਫਿਰ ਸਾਨੂੰ ਦੁਬਾਰਾ ਇਹ ਮੋਰਚਾ ਲਾਉਣਾ ਪਿਆ।
ਮਤਲਬ ਗੱਲੀ ਬਾਤੀ ਹਾਂ ਹਾਂ ਜੀ, ਹਾਂਜੀ ਹਾਂਜੀ ਸੀ।
ਹਾਂਜੀ ਹਾਂ ਜੀ, ਗੱਲੀ ਬਾਤੀ ਉਦੋਂ ਸਾਡਾ ਇਹਨਾਂ ਨੇ ਮਤਲਬ ਲਾਗੂ ਨਹੀਂ ਕੀਤੀਆਂ ਜਿਹੜੀਆਂ ਗੱਲ।
ਹੁਣ ਕਿਹੜੀਆਂ ਕਿਹੜੀਆਂ ਮੁੱਖ ਮੰਗਾਂ ਜਿਹੜੀਆਂ ਖਨੌਰੀ ਬਾਰਡਰ ਤੇ ਡੱਲੇਵਾਲ ਸਾਹਿਬ ਔਰ ਦੂਜੀਆਂ ਕਿਸਾਨ ਜਥੇਬੰਦੀਆਂ ਲੈ ਕੇ ਚੱਲ ਰਹੇ ਨੇ?
ਹਾਂਜੀ, MSP ਦਾ ਹੀ ਰੌਲਾ ਵੀ ਉਹਦੇ।
ਇੱਕ ਆਪਣੇ ਲੰਮੇ ਸਮੇਂ ਤੋਂ ਜਿਹੜੀ ਖੰਡ ਮਿੱਲ ਆ, ਅਤੇ ਆਪਣੇ ਇਸ ਪੱਟੀ ਦੇ ਵਿੱਚ ਵੀ ਗੰਨਾ ਹੁੰਦਾ ਸੀ, ਇੱਥੋਂ ਲਗਾਤਾਰ ਸੈਂਕੜੇ ਟਰਾਲੀਆਂ ਗੁਜ਼ਰਦੀਆਂ ਸੀ ਗੰਨਿਆਂ ਦੀਆਂ ਭਰ ਕੇ, ਉਹ ਬੰਦ ਪਈ ਆ, ਖੰਡਰ ਹੋ ਗਈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ, ਉਹਦਾ ਜਿਹੜੀ ਸਰਕਾਰ ਆਉਂਦੀ ਜੀ ਚਲਾਵਾਂਗੇ, ਉਹਦੇ ਬਾਅਦ ਬਸ ਫਿਰ ਮੁੱਕਰ ਜਾਂਦਾ ਜੀ।
ਹਾਂਜੀ। ਆਪਣੇ ਮੌਜੂਦਾ ਜਿਹੜੇ MLA ਸਾਹਿਬ ਆ, ਉਹ ਵੀ ਕਦੇ ਮਰਨ ਵਰਤ ਤੇ ਬੈਠ ਗਏ।
ਹਾਂਜੀ ਹਾਂ, ਉਹ ਪਹਿਲਾਂ ਜਦੋਂ ਉਹਨੇ ਸਰਕਾਰ ਨਹੀਂ ਉਦੋਂ ਬਹਿ ਗਏ, ਉਸ ਤੋਂ ਬਾਅਦ ਬਸ।
ਹੁਣ ਕਦੇ ਇਸ ਐਪਸ ਦੇ ਵਿੱਚ ਤੁਸੀਂ MLA ਸਾਹਿਬ ਨੂੰ ਮਿਲੇ ਹੋ ਕਿ MLA ਸਾਹਿਬ, ਹੁਣ ਤੁਹਾਡੀ ਸਰਕਾਰ ਆ, ਵੀ ਇਹ ਮਿਲ ਚਾਲੂ ਕਰ ਦਿਓ, ਕਿਸਾਨਾਂ ਨੂੰ ਕੁਝ ਰਾਹਤ ਮਿਲੇ?
ਹਾਂ, ਮਿਲਦੇ ਤਾਂ ਹੈ ਹੀ ਕਿਸਾਨ, ਫਿਰ ਕਹਿੰਦੇ ਕੋਈ ਨਹੀਂ ਚਲਾਉਣੇ ਚਲਾਉਣੇ, ਬਸ ਫਿਰ ਮੁੱਕਰ ਜਾਂਦੇ।
ਕਿਉਂਕਿ ਜੇਕਰ ਗੰਨਾ ਹੋਊਗਾ ਤਾਂ ਮਜ਼ਦੂਰਾਂ ਨੂੰ ਵੀ ਕੰਮ ਮਿਲੂਗਾ, ਹੋਰ ਲੇਬਰ ਨੂੰ ਵੀ, ਪਸ਼ੂਆਂ ਵਾਸਤੇ ਵੀ, ਗੁੜ ਵੀ ਬਣੂ, ਸਭ ਕੁਝ ਹੋਊਗਾ।
ਹਾਂਜੀ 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 ਹਾਂਜੀ, ਅੱਗੇ ਜਿਹੜਾ ਫਿਰ ਝੋਨੇ ਤੋਂ ਏਰੀਆ ਨਿਕਲ ਜੂਗਾ ਜੀ। ਹਾਂਜੀ
ਮਤਲਬ ਕੋਈ ਗੱਲਬਾਤ ਨਹੀਂ ਹੋਈ।
ਹਾਂਜੀ, ਗੱਲਬਾਤ ਨਹੀਂ।
ਸੋ ਇੱਥੇ ਆਪਾਂ ਹੋਰ ਵੀ ਬਹੁਤ ਸਾਰੇ ਕਿਸਾਨ ਯੂਥ ਵੀ ਹੈ, ਆਪਾਂ ਯੂਥ ਨਾਲ ਵੀ ਕੋਸ਼ਿਸ਼ ਕਰਦੇ ਹਾਂ, ਗੱਲਬਾਤ ਕਰਦੇ ਹਾਂ ਵੀ ਯੂਥ ਵੱਲੋਂ ਕਿਸ ਤਰ੍ਹਾਂ ਦੀ ਸਪੋਰਟ ਮਿਲ ਰਹੀ ਆ। ਉੱਥੇ ਵੱਡੀ ਪੱਧਰ ਤੇ ਜਿਹੜਾ ਖਨੌਰੀ ਤੁਸੀਂ ਦੇਖ ਸਕਦੇ ਹੋ, ਬਹੁਤ ਵੱਡੀ ਗਿਣਤੀ ਦੇ ਵਿੱਚ ਕਿਸਾਨ ਉੱਥੇ ਹਾਜ਼ਰ ਨੇ ਔਰ MSP ਨੂੰ ਲੈ ਕੇ ਔਰ ਹੋਰ ਬਹੁਤ ਸਾਰੀਆਂ ਮੰਗਾਂ ਨੇ, ਜਿਹਦੇ ਵਿੱਚ ਹਰ ਫਸਲ ਤੇ, ਮੂੰਗੀ ਦੀ ਫਸਲ ਹੋਈ, ਗੰਨਾ ਹੋਇਆ। ਇੱਕ ਫਰੀਦਕੋਟ ਦੀ ਜਿਹੜੀ ਸਭ ਤੋਂ ਵੱਡੀ ਅਹਿਮ ਮੰਗ ਆ ਫਰੀਦਕੋਟੀਆਂ ਦੀ ਕਿ ਇੱਥੇ ਜਿਹੜੀ ਗੰਨੇ ਦੀ ਮਿੱਲ ਆ, ਉਹ ਸ਼ੂਗਰ ਮਿੱਲ ਜਿਹੜੀ ਬੰਦ ਪਈ ਆ ਪਿਛਲੇ ਲੰਬੇ ਸਮੇਂ ਤੋਂ। ਤਾਂ ਇਸ ਤੋਂ ਪਹਿਲਾਂ ਇਸ ਜ਼ਮੀਨ ਨੂੰ ਵੇਚਣ ਦੀਆਂ ਵੀ ਕੁਝ ਖਬਰਾਂ ਜਿਹੜੀਆਂ ਵਾਇਰਲ ਹੋਈਆਂ ਸੀ ਔਰ ਦਰਖਤ ਵੀ ਉੱਥੋਂ ਪੱਟੇ ਗਏ ਸੀਗੇ, ਪਰ ਉਹ ਮਿੱਲ ਹਾਲੇ ਤੱਕ ਚਾਲੂ ਨਹੀਂ ਹੋਈਗੀ। ਤੇ ਆਪਾਂ ਗੱਲਬਾਤ ਕਰਦੇ ਹਾਂ ਇੱਥੇ ਯੂਥ ਦੇ ਨਾਲ। ਹਾਂਜੀ ਬਾਈ ਜੀ, ਕੀ ਨਾਮ ਕੀ ਹੈ ਜੀ ਤੁਹਾਡਾ?
ਕੀਰਤ ਸਿੰਘ।
ਤੁਸੀਂ ਇਸੇ ਪਿੰਡ ਦੇ ਵਾਸੀ ਹੋ?
ਹਾਂਜੀ।
ਅੱਛਾ, ਅੱਜ ਤੁਸੀਂ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਹਾਜ਼ਰ ਹੋਏ ਹੋ, ਟਰੈਕਟਰਾਂ ਦਾ ਰੋਸ ਮਾਰਚ ਕੱਢ ਰਹੇ ਹੋ, ਤੇ ਕੀ ਕਾਰਨ ਹੈ ਕਿ ਜਿਹੜਾ ਕਿਸਾਨ ਆ ਫਸਲ ਉਗਾਉਂਦਾ ਏ, ਪੂਰੇ ਦੇਸ਼ ਦੇ ਵਿੱਚ ਉਹ ਫਸਲ ਜਾਂਦੀ ਆ, ਵਿਦੇਸ਼ਾਂ ਦੇ ਵਿੱਚ ਵੀ ਫਸਲ ਜਾਂਦੀ ਆ, ਤੇ ਉਹੀ ਆਪਣੀਆਂ ਮੰਗਾਂ ਦੇ ਲਈ ਕਦੇ ਮਰਨ ਵਰਤ ਰੱਖਣਾ ਪੈਂਦਾ ਏ, ਕਦੇ ਰੋਡ ਜਾਮ ਕਰਨੇ ਪੈਂਦੇ ਆ, ਕਿਤੇ ਟੋਲ ਪਲਾਜ਼ੇ ਬੰਦ ਕਰਨੇ ਪੈਂਦੇ ਆ, ਕਿਉਂ ਅਜਿਹਾ ਕਰਨਾ ਪੈਂਦਾ ਕਿਸਾਨਾਂ ਨੂੰ?
ਹਾਂਜੀ। ਹਾਂ, ਸਰਕਾਰਾਂ ਦਾ ਜੀ, ਸਰਕਾਰ ਮੰਨੇ ਕਿ ਸਾਰਾ ਕੰਮ ਹੋਏ, ਸਰਕਾਰ ਮੰਨ ਨਹੀਂ ਰਹੀ, ਇਸ ਕਰਕੇ MSP ਕਰਕੇ ਬੈਠੀ ਹੈ।
ਅੱਜ ਦਾ ਕੀ ਤੁਹਾਡੀ ਪਲਾਨਿੰਗ ਸੀਗੀ, ਤੁਸੀਂ ਇੱਥੇ ਸੈਂਕੜੇ ਟਰੈਕਟਰ ਲੈ ਕੇ ਇਕੱਠੇ ਹੋਏ ਹੋ?
ਇਹ ਰੋਸ ਮਾਰਚ ਕੀਤਾ ਜੀ, ਟਰੈਕਟਰ ਖਿਲਾ ਰਹੇ ਹਾਂ ਸਾਰੇ ਟਰੈਕਟਰ ਬਾਹਰ ਸੜਕ ਤੇ।
ਹਾਂਜੀ।
ਰੋਸ ਮਾਰਚ ਕਰਕੇ ਤੇ ਫਿਰ ਦਿਖਾ ਰਹੇ ਜੀ ਕਾਰ।
ਔਰ ਇਹ ਕਿੰਨੇ ਵਜੇ ਤੱਕ ਚੱਲੇਗਾ ਤੁਹਾਡਾ ਰੋਸ ਮਾਰਚ?
ਇਹ 2-2:30 ਵਜੇ ਤੱਕ ਹੈਗਾ।
2:30 ਵਜੇ ਤੱਕ। ਔਰ ਕੀ ਲੱਗਦਾ ਹੈ ਕਿ ਸਰਕਾਰ ਜਿਸ ਤਰ੍ਹਾਂ ਪਹਿਲਾਂ ਦਿੱਲੀ ਦੇ ਵਿੱਚ ਬਹੁਤ ਲੰਬਾ ਸਮਾਂ ਜਿਹੜਾ ਸੰਘਰਸ਼ ਚੱਲਿਆ, ਉੱਥੇ ਪਰਚੇ ਹੋਏ ਸੀ, ਟਰੈਕਟਰ ਵੀ ਬੌਂਡ ਹੋਏ ਆ, ਫਿਲਹਾਲ ਹਜੇ ਵੀ ਟਰੈਕਟਰ ਕੁਝ ਜਿਹੜੇ ਮਹਿੰਗੇ ਮੁੱਲ ਦੇ ਟਰੈਕਟਰ ਨੇ ਉੱਥੇ ਮਿੱਟੀ ਹੋ ਰਹੇ ਨੇ, ਖੜੇ ਨੇ ਜਿਹੜੇ ਬੌਂਡ ਹੋਏ, ਉਹਨਾਂ ਬਾਰੇ ਕੋਈ ਪ੍ਰਸ਼ਾਸਨ ਦੇ ਨਾਲ ਤੁਹਾਡੀਆਂ ਜਥੇਬੰਦੀਆਂ ਦੀ ਆਗੂਆਂ ਦੀ ਕੋਈ ਗੱਲਬਾਤ ਹੋਈ?
ਹਾਂਜੀ। ਨਹੀਂ ਜੀ।
Thank you ਜੀ। ਸੋ ਦੋਸਤੋ, ਆਪਾਂ ਗੱਲਬਾਤ ਕਰਦੇ ਹਾਂ ਅੱਗੇ ਵੀ ਔਰ ਤੁਹਾਡੇ ਨਾਲ ਮੈਂ ਤੁਹਾਨੂੰ ਇੱਕ ਵਾਰ ਇਹ ਟਰੈਕਟਰਾਂ ਦੀ ਲਾਈਨ ਦਿਖਾ ਦੇਵਾਂ ਕਿ ਦੇਖੋ ਕਿੰਨੀ ਵੱਡੀ ਲਾਈਨ ਹੈ। ਆਹ ਤੁਸੀਂ ਦੇਖ ਸਕਦੇ ਹੋ ਪਿੱਛੇ ਤੁਹਾਡੀ ਜਿੱਥੋਂ ਤੱਕ ਕੈਮਰਾ ਜਾਂਦਾ ਉੱਥੋਂ ਤੱਕ ਤੁਹਾਨੂੰ ਟਰੈਕਟਰ ਨਜ਼ਰ ਆਉਣਗੇ ਔਰ ਕਿਸਾਨ ਯੂਨੀਅਨ ਦੇ ਝੰਡੇ ਜਿਹੜੇ ਲੱਗੇ ਨੇ ਟਰੈਕਟਰਾਂ ਤੇ। ਤੇ ਆਪਾਂ ਹੋਰ ਵੀ ਇੱਥੇ ਬਹੁਤ ਸਾਰੇ ਸਾਥੀ ਮੌਜੂਦ ਨੇ, ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਬਾਈ ਜੀ, ਕੀ ਨਾਮ ਕੀ ਹੈ ਜੀ ਤੁਹਾਡਾ? ਅੱਛਾ, ਕੀ ਕੰਮ ਕਰਦੇ ਹੋ ਤੁਸੀਂ?
ਅਸੀਂ ਮਜ਼ਦੂਰੀ ਕਰਦੇ ਹਾਂ ਜੀ, ਜ਼ਿਮੀਂਦਾਰਾਂ ਦੇ ਨਾਲ ਹੀ ਹੈ ਜੀ।
ਅੱਛਾ, ਅੱਜ ਇੱਕ ਪਾਸੇ ਰੌਲਾ ਪੈਂਦਾ ਵੀ ਮਜ਼ਦੂਰ ਕਹਿੰਦੇ ਵੀ ਸਾਡੀ ਕੋਈ ਮੰਗ ਨਹੀਂ ਰੱਖੀ ਜਾਂਦੀ, ਅਸੀਂ ਨਹੀਂ ਆਉਣਾ, ਤੁਸੀਂ ਕਿਸ ਨਜ਼ਰੀਏ ਨਾਲ ਦੇਖਦੇ ਹੋ ਉਸ ਗੱਲ ਨੂੰ?
ਨਹੀਂ ਜੀ, ਆਪਾਂ ਤਾਂ ਇਹਨਾਂ ਦੇ ਨਾਲ ਹੀ ਆ ਜੀ।
ਜੀ।
ਜਦੋਂ ਇਹ ਮਰ ਗਏ ਤਾਂ ਅਸੀਂ ਪਹਿਲਾਂ ਮਰ ਜਾਂਗੇ, ਠੀਕ ਹੈ ਨਾ? ਜੋ ਇਹਨਾਂ ਨੂੰ ਮੰਗਾਂ ਜੇ ਇਹਨਾਂ ਦੀਆਂ ਮੰਗੀਆਂ ਜਾਣਗੀਆਂ, ਇਹ ਸਾਡੀਆਂ ਮੰਨਣਗੇ ਆਪੇ। ਜੇ ਇਹਨਾਂ ਨੂੰ ਕੁਛ ਨਹੀਂ ਮਿਲਦਾ ਤਾਂ ਸਾਨੂੰ ਉਹਦੇ 'ਚ ਕੀ ਮਿਲਣਾ? ਅਸੀਂ ਇਹਨੂੰ ਦਿਹਾੜੀਆਂ ਨੇ, ਦਿਹਾੜੀ ਤੇ ਸਾਨੂੰ ਕੋਈ ਬਣਾ ਨਹੀਂ ਰਿਹਾ, ਇਹ ਆਂਹਦੇ ਸਾਨੂੰ ਉੱਤੋਂ ਨਹੀਂ ਕੋਈ ਮਿਲਦਾ ਤੇ ਦੱਬੇ ਕੁਚਲੇ ਅਸੀਂ ਪਏ ਹਾਂ ਜਮਾਂ।
ਦੁੱਖ ਦੇ ਸੁੱਖ ਦੇ ਵਿੱਚ ਕਿਸਾਨ ਖੜਦੇ ਨਾਲ ਆ
ਜ਼ਰੂਰ ਜੀ, ਜ਼ਰੂਰ।
ਤੇ ਹੁਣ ਫਿਰ ਤੁਸੀਂ ਵੱਧ ਚੜ ਕੇ ਇਹਨਾਂ ਨਾਲ ਹਿੱਸਾ।
ਬਿਲਕੁਲ ਜੀ, ਤੜਕੇ ਦੇ ਨਾਲ ਆ ਜੀ ਅਸੀਂ। ਜਦੋਂ ਵੀ ਇਹ ਸੱਦਦੇ ਆ ਅਸੀਂ ਨਾਲ ਹੁੰਦੇ ਹਾਂ।
ਕਿੰਨੀ ਦਿਹਾੜੀ ਮਿਲਦੀ ਹੁਣ ਮਜ਼ਦੂਰ ਨੂੰ?
325, 350 ਮਸਾਂ ਮਿਲਦਾ ਜੀ, ਬਥੇਰਾ ਰੌਲਾ ਪੈਂਦਾ ਜੀ।
ਇਹਦੇ ਨਾਲ ਫਿਰ ਗੁਜ਼ਾਰਾ ਹੋ ਜਾਂਦਾ ਫਿਰ?
ਬੱਚੇ ਪਾਲਣੇ ਆ ਜੀ, ਕੀ ਕਰੀਏ? ਜਦੋਂ ਸਾਨੂੰ ਦੂਜਾ ਇਹ ਆਂਹਦੇ ਉੱਤੋਂ ਨਹੀਂ ਕੋਈ ਮਿਲਦਾ ਗਾ, ਨਾ ਸਾਨੂੰ ਇਹ, ਅਸੀਂ ਤਾਂ ਇਹੀ ਗੁੰਜਾਇਸ਼ ਕਰਦੇ ਹਾਂ 500, 550, 600 ਦਿਓ ਸਾਨੂੰ, ਵੀ ਸਾਡਾ ਨਹੀਂ ਗੁਜ਼ਾਰਾ ਹੁੰਦਾ, ਦਿਨੋਂ ਦਿਨ ਮਹਿੰਗਾਈ ਵੱਧਦੀ ਜਾਂਦੀ ਏ, ਨਹੀਂ ਆਂਦੇ ਵੀ ਸਾਨੂੰ ਉੱਤੋਂ ਨਹੀਂ ਕੋਈ ਮਿਲਦਾ।
ਜ਼ਮੀਨ ਹੈਗੀ ਤੁਹਾਡੇ ਕੋਲ? ਜ਼ਮੀਨ
ਨਾ ਜੀ, ਜਮਾਂ ਨਹੀਂ ਜੀ, ਨਾ ਜੀ, ਜਮਾਂ ਹੀ ਹੈ ਨਹੀਂ।
ਹੈ ਨਹੀਂ ਜ਼ਮੀਨ? ਮਤਲਬ ਇੱਕ ਹੱਕਾਂ ਦੀ ਖਾਤਰ ਆਏ ਹੋ ਕਿਸਾਨਾਂ ਦੇ ਨਾਲ।
ਹਾਂ, ਹਾਂਜੀ ਹਾਂਜੀ, ਇਹਨਾਂ ਦੇ ਬਸ ਨਾਲ
ਖਨੌਰੀ ਜਾਣਾ ਪਿਆ ਤਾਂ ਜਾਓਗੇ ਬਾਰਡਰ ਤੇ ਕਿਸਾਨਾਂ?
ਜ਼ਰੂਰ ਜਾਵਾਂਗੇ ਜੀ, ਜ਼ਰੂਰ ਜਾਵਾਂਗੇ।
ਸੁੱਖੇ, ਸੁੱਖੇ ਆ ਯਾਰ।
ਹਾਂਜੀ, ਸਾਡੇ ਸਾਥੀ ਇੱਥੇ ਨਾ ਸੀਨੀਅਰ ਆਗੂ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਵੀ ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਕੀ ਮਸਲਾ ਹੈ ਕਿ ਕਿਸਾਨਾਂ ਨੂੰ ਜਿਹੜਾ ਇੱਥੇ ਆ ਕੇ ਵੱਡੇ। ਹਾਂਜੀ ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ?
ਸਰ, ਕਾਰਨ ਕੀ ਹੈ ਵੀ ਜਿਹੜਾ ਕਿਸਾਨ ਆ ਉਹ ਫਸਲਾਂ ਪੈਦਾ ਕਰਦਾ ਹੈ, ਪੂਰੇ ਦੇਸ਼ ਦਾ ਪਾਲਣ ਪੋਸ਼ਣ ਹੁੰਦਾ ਉਹਨਾਂ ਫਸਲਾਂ ਦੇ ਨਾਲ ਜਿਹੜੀਆਂ, ਤੇ ਵਿਦੇਸ਼ਾਂ ਦੇ ਵਿੱਚ ਵੀ ਸਾਡੀਆਂ ਜਿਹੜੀਆਂ ਫਸਲਾਂ ਜਾਂਦੀਆਂ ਨੇ, ਪਰ ਅੱਜ ਤੁਸੀਂ ਦੇਖ ਸਕਦੇ ਹੋ ਇੱਥੇ ਸੈਂਕੜੇ ਟਰੈਕਟਰ ਖੜੇ ਨੇ, ਰੋਸ ਮਾਰਚ ਹੋ ਰਿਹਾ। ਇੱਕ ਪਾਸੇ ਪੂਰਾ ਦੇਸ਼ ਹੈ ਜਿਹੜਾ ਗਣਤੰਤਰ ਦਿਵਸ ਦੀਆਂ ਜਿਹੜੀਆਂ ਮਨਾ ਰਿਹਾ ਹੈ ਪੂਰਾ ਦੇਸ਼, ਤੇ ਦੂਜੇ ਪਾਸੇ ਜਿਹੜੇ ਕਿਸਾਨ ਆ ਉਹ ਸੜਕਾਂ ਤੇ ਰੋਸ ਪ੍ਰਦਰਸ਼ਨ ਕਰ ਰਹੇ ਆ। ਕਿਉਂ ਅਜਿਹਾ ਕਰਨਾ ਪਿਆ?
ਬਾਈ ਜੀ, ਆਜ਼ਾਦੀ ਤਾਂ ਨਾਂ ਦੀ ਰਹਿ ਗਈ ਆ। ਆਜ਼ਾਦੀ ਠੀਕ ਆ, ਠੀਕ ਆ, ਆਜ਼ਾਦੀ ਦਾ ਪਰ ਜ਼ਿਮੀਂਦਾਰ ਦੀ ਕੋਈ ਆਜ਼ਾਦੀ ਨਹੀਂ। ਤੁਸੀਂ ਇਹ ਵੇਖੋ ਵੀ ਫਸਲ ਜ਼ਿਮੀਂਦਾਰ ਕਰਦਾ, ਰੇਟ ਕੋਆਪਰੇਟਿਵ ਘਰਾਣੇ ਕਰਦੇ ਆ, ਸਰਕਾਰ ਦੇ ਰੇਟ ਸਹੀ ਨਹੀਂ, MSP ਸਹੀ ਨਹੀਂ ਕਰ ਦਿੰਦੀ। ਪਰ ਮੈਂ ਤਾਂ ਇਹ ਕਹੂੰਗਾ ਕਿ ਸਾਰੇ ਕਿਸਾਨ ਏਕਾ ਕਰਕੇ ਨਾ ਸਾਲ ਫਸਲ ਨਾ ਬੀਜੋ ਕੋਈ ਵੀ ਆਪੇ ਲੋਕ ਘਰੇ ਆ ਕੇ ਸੱਦਣਗੇ ਵੀ ਹਾਂ ਭਾਈ ਸਾਨੂੰ ਫਸਲ ਦਿਓ, ਪੈਸੇ ਵੱਧ ਲਾ ਦਿਓ।
ਜੀ।
ਹੁਣ ਤੁਸੀਂ ਵੇਖੋ ਵੀ ਰੇਟ ਬਾਣੀਆਂ ਆਪ ਕਰਦਾ ਆਪ ਸੌਦੇ ਦਾ।
ਜੀ।
ਅਸੀਂ ਕਹਿੰਦੇ ਆ ਵੀ ਸਾਡੀ ਫਸਲ ਲੈ ਜਾਓ, ਜਿਹੜੀ ਮਰਜ਼ੀ ਰੇਟ ਲੈ ਜਾਓ, ਆਹ ਕੋਈ ਗੱਲ ਥੋੜ੍ਹੋ ਆ।
ਮਤਲਬ ਤੁਹਾਡੀ ਫਸਲ ਦੀ ਕੋਈ ਬੋਲੀ ਹੋਰ ਲਾਉਂਦਾ, ਉਗਾਉਂਦੇ ਤੁਸੀਂ।
ਬਿਲਕੁਲ ਬਿਲਕੁਲ। ਸਾਡਾ ਸਹੀ ਮਾਇਨੇ ਵਿੱਚ ਇਹ ਜ਼ਿਮੀਂਦਾਰ ਦਾ ਆਪਦਾ ਰਾਈਟ ਚਾਹੀਦਾ ਵੀ ਭਾਈ ਫਸਲ ਦਾ ਰੇਟ ਜ਼ਿਮੀਂਦਾਰ ਕਰੇ, ਇਹ ਕਰਾਂ ਵੀ ਗੌਰਮੈਂਟ ਕਰੇ।
ਇਹੀ ਮਸਲਾ ਫਿਰ MSP ਦਾ ਵੀ ਇੱਕ ਨਿਸ਼ਚਿਤ ਮੁੱਲ ਹੋਣਾ ਚਾਹੀਦਾ।
ਇਹੀ ਹੈ, MSP MSP ਸਹੀ ਹੋਵੇ।
ਹੁਣ ਪਹਿਲਾਂ ਪਹਿਲਾਂ ਇਹ 3500 ਰੁਪਏ ਨੂੰ ਖਰੀਦਦੇ ਸੀਗੇ ਜਿਹੜੀ ਬਾਸਮਤੀ ਸੀ, 3600 ਨੂੰ, 3500 ਨੂੰ, ਤੇ ਉਹ ਕੱਲ 2200 ਰੁਪਏ ਵਿਕੀ ਹੈ ਜੀ।
ਹਾਂ ਬਿਲਕੁਲ।
ਇੰਨਾ।
ਅੱਜ ਦੇ ਟਾਈਮ 'ਚ ਕਹਿੰਦੇ ਆਟਾ 4000 ਨੂੰ ਵਿਕ ਰਿਹਾ ਜੀ।
ਬਿਲਕੁਲ ਬਿਲਕੁਲ ਜੀ।
ਕਣਕ ਕਿੰਨੇ ਨੂੰ ਖਰੀਦੀ ਗਈ ਤੁਹਾਡੇ ਤੋਂ ਜੀ?
ਅਸੀਂ ਉਹ 2300 ਰੁਪਏ ਨੂੰ ਵੇਚੀ ਆ, ਅਸੀਂ ਉਹ ਇਹਨਾਂ ਨੇ ਖਰੀਦੀ ਆ, ਤੇ ਇਸ ਟਾਈਮ ਤੇ 3500 ਰੁਪਿਆ ਰੇਟ ਆ ਜੀ, ਚੱਕੀਆਂ ਤੇ ਲੈਂਦੇ ਆ, ਗਾਂਹ ਆਟਾ ਬਣਾ ਕੇ 4000 4200 ਨੂੰ ਦਿੰਦੇ ਆ।
40 42। ਅੱਛਾ, ਜੇਕਰ ਹੁਣ ਆਪਾਂ ਆਟੇ ਦੀ ਗੱਲ ਕਰਦੇ ਆ ਵੀ 42 ਰੁਪਏ ਆਟਾ ਹੋ ਗਿਆ, 40 ਰੁਪਏ, ਇੱਕ ਪਾਸੇ ਜਿਹੜਾ ਕਿਰਤੀ ਸਮਾਜ ਆ, ਮਜ਼ਦੂਰ ਆ, ਜਿਹੜੇ ਤੁਹਾਡੇ ਨਾਲ ਸੱਜੀ ਖੱਬੀ ਬਾਂਹ ਖੜਦੇ ਨੇ ਬਣ ਕੇ, ਮਜ਼ਦੂਰ ਖੇਤਾਂ ਦੇ ਵਿੱਚ ਕੰਮ ਕਰਦੇ ਆ, ਕਿਉਂਕਿ ਕਿਸਾਨ ਦੇ ਨਾਲ ਮਜ਼ਦੂਰ ਦਾ ਹੋਣਾ ਜ਼ਰੂਰੀ ਆ।
ਬਿਲਕੁਲ ਬਿਲਕੁਲ।
ਖੇਤਾਂ ਦੇ ਵਿੱਚ ਜੇਕਰ ਮਜ਼ਦੂਰ ਹੋਣਗੇ ਤਾਂ ਫਸਲ ਦੀ ਜਿਹੜੀ ਸਾਂਭ ਸੰਭਾਲ ਹੋਊਗੀ, ਤੁਹਾਡੇ ਨਾਲ ਰਲ ਮਿਲ ਕੇ ਕਰਦੇ ਆ, ਫਿਰ ਉਹਨਾਂ ਤੇ ਕਿੰਨਾ ਕੁ ਅਸਰ ਪਊਗਾ ਇਸ ਚੀਜ਼ ਦਾ?
ਨਹੀਂ ਜੀ, ਉਹਨਾਂ ਨੂੰ ਵੀ ਮਿਹਨਤ ਵੱਧ ਚਾਹੀਦੀ ਆ। ਇਕੱਲਾ ਇਹ ਨਹੀਂ ਵੀ MSP ਦੇ ਹਿਸਾਬ ਨਾਲ ਜਿੰਨੀ ਇੱਕ ਵੇਖੋ ਮਹਿੰਗਾਈ ਹੋ ਰਹੀ ਆ, ਮਹਿੰਗਾਈ ਦੇ ਹਿਸਾਬ ਨਾਲ ਇਹਨਾਂ ਦੀ ਮਿਹਨਤ ਵੱਧ ਹੋਣੀ ਚਾਹੀਦੀ ਆ।
ਅੱਜ ਤੁਸੀਂ ਕਿੰਨੀ ਐਕਸੈਪਟ ਕਰਦੇ ਹੋ ਦਿਹਾੜੀ ਮਜ਼ਦੂਰ ਦੀ, ਕਿੰਨੀ ਹੋਣੀ ਚਾਹੀਦੀ ਘੱਟੋ ਘੱਟ?
ਮੈਂ ਤਾਂ ਇਹ ਕਹੂੰਗਾ ਜੀ ਘੱਟੋ ਘੱਟ 700-800 ਤੋਂ ਲੈ ਕੇ 1000 ਤੱਕ ਹੋਵੇ।
ਜੀ
700-800 ਤਾਂ ਚਾਹੀਦੇ ਜੀ, 700-800 ਬਿਨਾਂ ਇਹਨਾਂ ਗੁਜ਼ਾਰਾ ਨਹੀਂ ਹੁੰਦਾ।
ਹੁਣ ਤੁਸੀਂ ਵੇਖੋ, ਮੰਨ ਲਓ ਲੱਖ ਸਵਾ ਲੱਖ ਰੁਪਏ ਦਾ ਸਾਲ ਬੰਦਾ ਕੰਮ ਕਰਦਾ, ਇੱਕ ਇੱਕ ਬਿਮਾਰੀ ਦਾ ਧੱਕਾ ਲੱਗ ਗਿਆ ਨਾ, ਖਤਮ ਹੋ ਗਿਆ ਜੀ।
ਜੀ ਗਏ ਬਿਲਕੁਲ।
ਬਿਲਕੁਲ, ਇਹਨਾਂ ਨੂੰ ਵੀ ਮਜ਼ਦੂਰੀ ਵੱਧ ਚਾਹੀਦੀ ਆ। ਜੇ ਫਸਲਾਂ ਦਾ ਰੇਟ ਵੱਧ ਚਾਹੀਦਾ ਤਾਂ ਇਹਨਾਂ ਨੂੰ ਵੀ ਮਜ਼ਦੂਰੀ ਵੱਧ ਚਾਹੀਦੀ ਆ। ਬਾਕੀ ਗੱਲ ਇਹ ਆ ਵੀ ਜਿੰਨੀ ਮਹਿੰਗਾਈ ਹੋਰ ਵਸਤਾਂ ਦੀ ਆ, ਮੈਂ ਕਹਿੰਦਾ ਮਹਿੰਗਾਈ ਨਾ ਕਰਨ, ਸਗੋਂ ਵਸਤੂ ਸਸਤਾ ਕਰ ਦਿਓ, ਸਾਡਾ ਰੇਟ ਵੀ ਘੱਟ ਕਰ ਦਿਓ, ਕੋਈ ਗੱਲ ਨਹੀਂ।
ਹਰੇਕ ਚੀਜ਼।
ਬਹੁਤ ਸਾਰੀਆਂ ਮੰਗਾਂ ਨੇ, ਜਿਸ ਤਰ੍ਹਾਂ ਡੱਲੇਵਾਲ ਸਾਹਿਬ ਵੀ ਉੱਥੇ ਮਰਨ ਵਰਤ ਤੇ ਬੈਠੇ ਨੇ ਔਰ ਲੰਬੇ ਸਮੇਂ ਤੋਂ ਉਹਨਾਂ ਦਾ ਮਰਨ ਵਰਤ ਰੈਗੂਲਰ ਜਿਹੜਾ ਨਿਰੰਤਰ ਜਾਰੀ ਹੈ। ਜੇਕਰ ਸਰਕਾਰ ਫੇਰ ਵੀ ਟਸ ਤੋਂ ਮਸ ਨਹੀਂ ਹੁੰਦੀ, ਕੋਈ ਮੰਗ ਮੰਨੀ ਨਹੀਂ ਜਾਂਦੀ, ਤੇ ਹੁਣ ਇਸ ਤੋਂ ਅੱਗੇ ਦੀ ਹੋਰ ਕੀ ਪਲਾਨਿੰਗ ਹੋ ਸਕਦੀ ਹੈ? ਮਰਨ ਵਰਤ ਤੋਂ ਅੱਗੇ ਕੀ ਹੋ ਸਕਦਾ?
ਫਿਰ ਜੀ ਅਸੀਂ ਮਤਲਬ ਇਹ ਆ, ਜਿਹੜੇ ਆਹ ਲੋਕ ਖੜੇ ਆ ਸਾਰੇ, ਇਹ ਦਿੱਲੀ ਨੂੰ ਤਾਰਨ ਜਾਣ ਨੂੰ ਤਿਆਰ ਆ, ਫਿਰ ਅਸੀਂ ਰੁਕਣਾ ਨਹੀਂ।
ਦਿੱਲੀ ਫਿਰ ਤੁਹਾਨੂੰ ਪਤਾ ਉਹ ਅੱਗੇ ਬਾਰਡਰ ਦੇ ਅੱਗੇ ਬਹੁਤ ਸਾਰੀਆਂ ਉਹ ਬੈਰੀਕੇਡ ਲਾਏ ਹੋਏ ਆ।
ਫਿਰ ਤਾਂ ਇਹ ਵੇਖੋ ਜੀ ਤੁਸੀਂ ਆਹ ਕਿੰਨੇ ਟਰੈਕਟਰ ਖੜੇ, ਸਾਰੇ ਵਾਹਣਾਂ ਵਿੱਚ ਦੀ ਜਾਵਾਂਗੇ।
ਵੇਖੋ ਜੀ, ਵੇਖੋ, ਇਹ ਗੱਲ ਆ ਵੀ ਮੈਂ ਤਾਂ ਇਹ ਕਹੂੰਗਾ ਵੀ ਠੀਕ ਆ, ਸਰਕਾਰਾਂ ਦੇ ਹੱਥ ਜ਼ੋਰ ਆ, ਕੋਈ ਵੀ ਕਰ ਸਕਦੀਆਂ, ਵੀ ਕਿਸਾਨ ਏਕਾ ਕਰਨ, ਫਸਲ ਸਾਲ ਬੀਜਣ ਹੀ ਨਾ, ਜਿੰਨਾ ਕੁ ਲੋੜ ਆ ਨਾ ਉਨੀ ਕੁ ਵਰਤ ਤੇ ਓਨਾ ਕੁ ਵੰਡ ਕੇ ਖਾ ਲੈਣ ਬਸ।
ਇੱਕ ਪਾਸੇ ਇਹ ਬੜੇ ਮੁੱਦੇ ਉੱਭਰ ਕੇ ਆਉਂਦੇ ਆ, ਜਦੋਂ ਵੀ ਕਿਸਾਨ ਕੋਈ ਪ੍ਰੋਟੈਸਟ ਕਰਦਾ, ਕੋਈ ਰੋਡ ਜਾਮ ਕਰਦਾ, ਕੋਈ ਟੋਲ ਪਲਾਜ਼ੇ ਜਾਮ ਕਰਦੇ ਆ ਜਾਂ ਕਿਸੇ ਵੀ ਸੜਕ ਤੇ ਤੁਸੀਂ ਬੈਠਦੇ ਹੋ, ਤਾਂ ਲੋਕ ਕਹਿੰਦੇ ਆ ਸਾਨੂੰ ਪਰੇਸ਼ਾਨ ਕਰਦੇ ਆ, ਤੀਜੇ ਕੁ ਦਿਨ ਉਹ ਧਰਨੇ ਲਾ ਲੈਂਦੇ। ਇਹਦੇ ਪਿੱਛੇ ਤੁਹਾਡੀ ਕੀ ਧਾਰਨਾ ਹੈ?
ਹੈ ਬਾਈ ਜੀ, ਅਸੀਂ ਵੀ ਇਹ ਗੱਲ ਨਾ ਸਮਝਦੇ ਆ ਵੀ ਪਬਲਿਕ ਜਿਹੜੀ ਲੰਘ ਵਾਲੀ ਆ, ਕੋਈ ਵੀ ਆ, ਕਈ ਵਾਰੀ ਜ਼ਰੂਰੀ ਕੰਮ ਵੀ ਹੁੰਦਾ, ਉਹਨਾਂ ਨੂੰ ਵੀ ਬਹੁਤ ਦਿੱਕਤ ਆਉਂਦੀ ਆ।
ਜੀ।
ਸਾਨੂੰ ਇਹ ਦੁੱਖ ਆ ਇਸ ਗੱਲ ਤੇ ਵੀ ਇਹ ਰੋਡ ਜਾਮ ਕਰਦੇ ਆ, ਪਰ ਕਈ ਵਾਰੀ ਹੁਣ ਸਾਡੀ ਗੱਲ ਸੁਣਨ ਵਾਸਤੇ ਵੇਖੋ, ਅਸੀਂ ਇੱਥੇ ਰੋਸ ਵਿਖਾਈ ਜਾਂਦੇ ਆ, ਕੋਈ ਵੀ ਅਧਿਕਾਰੀ ਵੇਂਹਦਾ ਵੀ ਕੀ ਗੱਲ ਆ, ਕਿੱਥੇ ਕਿਉਂ ਬੈਠੇ ਆ। ਇਹਨਾਂ ਦਾ ਹੱਕ ਬਣਦਾ ਵੀ ਭਾਈ ਤੁਹਾਨੂੰ ਲੋੜ ਕਾਹਦੀ ਆ, ਕੀ ਤੁਸੀਂ ਭਾਲਦੇ ਆ, ਪੁੱਛਣ ਉਹ।
ਮਾਨ ਸਾਹਿਬ ਇੱਥੇ ਆ ਰਹੇ ਸੀ ਫਰੀਦਕੋਟ ਦੇ ਵਿੱਚ, ਬੜੀ ਸ਼ਾਨੋ ਸ਼ੌਕਤ ਦੇ ਨਾਲ ਉਹਨਾਂ ਦੀ ਜਿਹੜੀ ਆਓ ਭਗਤ ਹੋ ਰਹੀ ਸੀ, ਬੜੀ ਸਾਫ਼ ਸਫਾਈ ਹੋਈ। ਇੱਕਦਮ ਉਹਨਾਂ ਦਾ ਦੌਰਾ ਅਚਨਚੇਤ ਉਹਨਾਂ ਨੇ ਪਟਿਆਲੇ ਸ਼ਿਫਟ ਕਰਤਾ, ਕੀ ਵਜ੍ਹਾ ਮੰਨਦੇ ਹੋ?
ਵੇਖੋ ਜੀ, ਹੁਣ ਅਖਬਾਰਾਂ ਵਾਲੇ ਤਾਂ ਇਹ ਦੱਸੀ ਜਾਂਦੇ ਆ, ਮੀਡੀਆ ਵਾਲੇ ਵੀ ਦੱਸੀ ਜਾਂਦੇ ਆ, ਇਹਨਾਂ ਨੂੰ ਬਾਹਰੋਂ ਧਮਕੀ ਆਈ ਆ।
ਜੀ।
ਪੰਨੂ ਆ ਜੋ, ਹਾਂ, ਉਹ ਧਮਕੀ ਦਿੱਤੀ ਆ ਜੋ ਕੁਝ ਵੀ ਆ, ਸਾਨੂੰ ਨਹੀਂ ਪਤਾ ਉਹਦੇ ਬਾਰੇ, ਅਸੀਂ ਨੌਲੇਜ ਨਹੀਂ ਰੱਖਦੇ ਕੋਈ ਵੀ।
ਗੁਰਪਤਵੰਤ ਸਿੰਘ।
ਸਾਨੂੰ ਤਾਂ ਕੰਮ ਤੱਕ ਹੀ ਪਤਾ ਵੀ ਸਾਡੀ ਖੇਤੀ ਹੋਣੀ ਚਾਹੀਦੀ ਆ, ਸਾਡਾ
ਜਿਹੜਾ ਅੱਜ ਦਾ ਜਿਹੜਾ ਪ੍ਰੋਟੈਸਟ ਆ, ਸਿੱਧਾ ਸੈਂਟਰ ਦੇ
ਬਿਲਕੁਲ, ਬਿਲਕੁਲ ਜੀ, ਬਿਲਕੁਲ। MSP ਵਾਸਤੇ ਵੀ ਉਹ MSP ਸਾਨੂੰ ਦਿਓ ਤੇ ਕਿਸਾਨ ਵੀ ਖੁਸ਼ਹਾਲ ਹੋਵੇ ਤੇ ਮਜ਼ਦੂਰ ਵੀ ਖੁਸ਼ਹਾਲ ਹੋਵੇ ਤੇ ਸਾਰੇ ਦੁਕਾਨਾਂ ਵਾਲੇ ਵੀ ਖੁਸ਼ਹਾਲ ਹੈ, ਤੇ ਸਾਰਾ ਕੰਮ ਕਿਸਾਨ ਤੋਂ ਚੱਲਣਾ ਜੀ।
Thank you. ਅੱਛਾ ਭੰਗੂ ਸਾਹਿਬ, ਕੀ ਕਹਿਣਾ ਚਾਹੋਗੇ? ਪਹਿਲਾਂ ਤਾਂ ਇਹ ਦੱਸੋ ਵੀ ਤੁਹਾਡੇ ਕੋਲ ਜ਼ਮੀਨ ਕਿੰਨੀ ਹੈ?
ਸਾਡੇ ਕੋਲ ਜੀ 3 ਏਕੜ ਜ਼ਮੀਨ ਆ।
3 ਕਿੱਲੇ।
ਕਰਜ਼ਿਆਂ ਕੁਰਜ਼ਿਆਂ ਦੇ ਢੇਰੀ ਚੜ੍ਹ ਗਈ, ਮਾੜੀਆਂ ਸਰਕਾਰਾਂ ਦੀਆਂ ਨੀਤੀਆਂ, ਉਸ ਵੀ ਹੁਣ ਤੱਕ ਹੋਏ ਧੱਕੇ। ਇਹਨਾਂ ਦੇ ਭਰਾ ਜਿਹੜੇ ਕਾਰਪੋਰੇਟ ਉਹ ਵੀ ਵੱਡੇ ਆ, ਇਹਨਾਂ ਦੇ ਸਾਰਾ ਕੁਝ ਪੈਣ ਦੇ ਆਪਾਂ ਨੂੰ ਗੁੰਮਰਾਹ ਕਰਕੇ ਵੋਟਾਂ ਲੈ ਲੈਂਦੇ ਆ, ਲਾਰੇ ਲਾ ਲੈਂਦੇ ਆ। MSP ਇਹਨਾਂ ਨੂੰ ਕੀ ਪਰੇਸ਼ਾਨੀ ਕੀ ਆ, ਦੇ ਕਿਉਂ ਨਹੀਂ ਰਹੇ? ਇੰਨੀ ਲੋਕ ਜੇ ਉਹ ਭੈਣ ਭਰਾ ਜਿਹੜੇ ਆਪਾਂ ਮੰਨਦੇ ਆ ਧਰਨਿਆਂ ਤੇ ਬਹਿ ਗਏ, ਜਿਹੜੇ ਕਹਿੰਦੇ ਸਾਨੂੰ ਪਰੇਸ਼ਾਨ ਕਰਦੇ ਆ, ਉਹ ਸਾਰਿਆਂ ਦੇ ਆਪਣੇ ਭੈਣ ਭਰਾ ਠੀਕ ਆ। ਸਾਡੀਆਂ ਲੋਹੜੀਆਂ ਮਾਘੀਆਂ, ਸਾਡਾ ਕਿਹੜੇ ਤਿਉਹਾਰ ਰਹਿ ਗਏ? ਸਾਰੇ ਅਸੀਂ ਉੱਥੇ ਵਰਤਦੇ ਆ ਕੇ ਆਏ ਆ। ਤੇ ਮੋਦੀ ਸਾਹਿਬ ਦੀ ਕੀ ਦੀ ਪਰੇਸ਼ਾਨੀ ਜਾਂ ਮਜਬੂਰੀ ਹੈ ਜਿਹੜੀ ਉਹ ਵੱਡਿਆਂ ਦੀ ਸੁਣ ਰਿਹਾ, ਗਰੀਬ ਪਬਲਿਕ ਦੀ ਸੁਣ ਰਿਹਾ ਜਾਂ ਕਿਸਾਨਾਂ ਦੀ, ਜਿਹੜੇ ਫਸਲ ਪੈਦਾ ਕਰਕੇ ਫਸਲਾਂ ਦੀਆਂ ਕਿੱਲਿਆਂ ਵਿੱਚ ਕੇ 6 ਮਹੀਨੇ ਫਸਲ ਬੀਜ ਕੇ ਵੇਖ, ਤੁਹਾਨੂੰ ਪਤਾ ਲੱਗੇ ਵੀ ਕਿਸਾਨ ਕਿਹੜੇ ਦੌਰ ਵਿੱਚ ਲੰਘ ਰਿਹਾ। ਕੋਈ ਰੇਤ ਸਪਰੇਅ ਨਹੀਂ ਸਸਤੀ। ਗਰੀਬ ਦਾ ਦੁੱਧ ਹੈ, ਉਹ ਕੀ ਰੇਟ ਹੈ ਵੇਖੋ। ਪਾਣੀ ਦੀ ਬੋਤਲ 20 ਰੁਪਏ ਦੀ ਹੈ ਤੇ ਦੁੱਧ ਦਾ ਰੇਟ ਵੇਖ ਲਓ, ਦਾਣੇ ਵੇਖ ਲਓ, ਉਸ ਜਿਹੜਾ ਪਾਉਣੇ ਪਸ਼ੂ ਨੂੰ ਖਾਣਾ, ਠੀਕ ਹੈ, ਉਹ ਕੀ ਰੇਟ ਚੜੇ ਪਏ ਆ। ਉਹ ਹਰ ਇੱਕ ਥਾਂ ਤੇ ਧੱਕਾ ਰਿਹਾ। MSP ਸਾਨੂੰ ਕਿਉਂ ਨਹੀਂ ਦੇ ਰਹੇ? ਇਹ ਦੇਣੀ ਪੈਣੀ ਹੈ ਜੀ। ਇਹ ਸੈਂਟਰ ਕਿੰਨਾ ਚਿਰ ਧੱਕਾ ਕਰੀ ਜਾਊਗਾ? ਸਾਨੂੰ ਕੁਛ ਵੀ ਹੋਣਾ ਪੈ ਜੇ, ਦਿੱਲੀ ਜਾਵਾਂਗੇ ਅਸੀਂ, ਸਾਡੀ ਸੁਣੂਗਾ, ਇਹਨੂੰ ਸੁਣਨਾ ਹੀ ਪੈਣਾ ਹੈ। ਠੀਕ ਹੈ ਜੀ, ਕਿਉਂਕਿ ਇੰਨਾ ਧੱਕਾ ਇਹ ਚੰਗਾ ਨਹੀਂ। ਸਰਕਾਰ, ਸੈਂਟਰ ਸਰਕਾਰ ਹੈ, ਦੋ ਵਾਰੀ ਪ੍ਰਧਾਨ ਮੰਤਰੀ ਬਣ ਚੁੱਕੇ ਆ, ਬਾਹਰਲੀਆਂ ਪਾਲਿਸੀਆਂ ਨਾਲ ਰਲ ਕੇ ਜਾਂ ਕਿਤੇ ਬਾਹਰਲੇ ਲੋਕਾਂ ਨਾਲ ਰਲ ਕੇ ਸਾਡੇ ਨਾਲ ਧੱਕਾ ਕਰ ਰਹੇ, ਇਹ ਜਾਇਜ਼ ਨਹੀਂ।
ਸੋ ਦੋਸਤੋ, ਆਪਾਂ ਨਾਲ ਨਾਲ ਤੁਹਾਨੂੰ ਟਰੈਕਟਰ ਵੀ ਖੜੇ ਦਿਖਾਉਂਦੇ ਹਾਂ। ਉਸ ਤੋਂ ਬਾਅਦ ਤੁਸੀਂ, ਮੈਂ ਕੈਮਰਾਮੈਨ ਸਾਹਿਬ ਨੂੰ ਕਹਾਂਗਾ ਕਿ ਇੱਕ ਵਾਰੀ ਉਧਰ ਟਰੈਕਟਰਾਂ ਤੇ ਨਜ਼ਰ ਮਰਾ ਦੇਣ। ਤੁਸੀਂ ਦੇਖ ਸਕਦੇ ਹੋ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਇਸ ਸਮੇਂ ਟਰੈਕਟਰ।